ਵੱਡੀ ਖਬਰ ਇਸ ਸਮੇਂ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਆਗੂ ਦੇ ਉੱਪਰ ਗੋਲੀਆਂ ਚੱਲੀਆਂ ਨੇ। ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਸ਼੍ਰੀ ਅਨੰਦਪੁਰ ਸਾਹਿਬ ਤੋਂ ਤਸਵੀਰਾਂ ਆਈਆਂ ਨੇ, ਜਿੱਥੇ ਕਿ ਉਸ ਸਮੇਂ ਹਫੜਾ ਦਫੜੀ ਮਚ ਜਾਂਦੀ ਹੈ ਜਦੋਂ ਆਮ ਆਦਮੀ ਪਾਰਟੀ ਦੇ ਆਗੂ, ਤੁਹਾਨੂੰ ਤਸਵੀਰ ਵੀ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨਾਲ ਉਹਨਾਂ ਦੀ ਤਸਵੀਰ ਹੈ। ਨਿਤਿਨ ਨੰਦਾ ਜੋ ਕਿ ਆਮ ਆਦਮੀ ਪਾਰਟੀ ਦੇ ਆਗੂ ਨੇ, ਕਾਰੋਬਾਰੀ ਵੀ ਨੇ, ਹਾਲਾਂਕਿ ਇਸ ਤੋਂ ਪਹਿਲਾਂ ਸ਼ਿਵ ਸੈਨਾ ਦੇ ਵਿੱਚ ਵੀ ਰਹੇ ਨੇ, ਲੇਕਿਨ ਹੁਣ ਆਮ ਆਦਮੀ ਪਾਰਟੀ ਤੋਂ ਜਿਹੜੇ ਉਹਨਾਂ ਦੇ ਦੱਸ ਰਹੇ ਕਿ ਆਗੂ ਨੇ, ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਅਨੰਦਪੁਰ ਸਾਹਿਬ ਦੇ ਅਗਮਪੁਰ ਪਿੰਡ ਵਿਖੇ ਕੋਈ ਵਿਆਹ ਦਾ ਸਮਾਗਮ ਸੀਗਾ, ਉਸ ਦੌਰਾਨ ਸਾਰੇ ਸੀਗੇ ਤੇ ਉਸੇ ਦੌਰਾਨ ਪਤਾ ਲੱਗਦਾ ਕਿ ਗੋਲੀ ਚੱਲਦੀ ਹੈ ਤੇ ਗੋਲੀਆਂ ਜਦੋਂ ਚੱਲਦੀਆਂ ਨੇ ਤੇ ਬੇਹੱਦ ਹੀ ਗੰਭੀਰ ਰੂਪ ਵਿੱਚ ਜ਼ਖਮੀ ਜੋ ਕਿ ਨਿਤਿਨ ਨੰਦਾ ਪਾਏ ਜਾਂਦੇ ਨੇ। ਦੇਖ ਸਕਦੇ ਹੋ ਤਸਵੀਰਾਂ। ਹਾਲਾਂਕਿ ਜਦੋਂ ਗੋਲੀਆਂ ਚੱਲਦੀਆਂ ਨੇ, ਆਸੇ-ਪਾਸੇ ਜਿਹੜਾ ਮਾਹੌਲ ਹੈ ਉਹ ਪੂਰਾ ਇੱਕ ਤਰੀਕੇ ਨਾਲ ਹਫੜਾ ਦਫੜੀ ਜਿਹੜਾ ਮਚ ਜਾਂਦਾ। ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਕਿ ਪੰਜਾਬ ਦੇ ਵਿੱਚ ਲਗਾਤਾਰ ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਹਰ ਰੋਜ਼ ਗੋਲੀਬਾਰੀ ਹੁੰਦੀ ਹੈ, ਲੇਕਿਨ ਹੁਣ ਜੋ ਵੱਡੀ ਖਬਰ ਸਾਹਮਣੇ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਯਾਨੀ ਕਿ ਸੂਬਾ ਸਰਕਾਰ ਦੇ ਇੱਕ ਆਗੂ ਤੇ ਹੀ ਗੋਲੀਆਂ ਚੱਲਦੀਆਂ ਨੇ। ਹਾਲਾਂਕਿ ਉਹਨਾਂ ਨੂੰ ਅਨੰਦਪੁਰ ਸਾਹਿਬ ਦੇ ਇੱਕ ਸਿਵਲ ਹਸਪਤਾਲ ਲੈ ਕੇ ਗਏ ਨੇ। ਉਸ ਤੋਂ ਬਾਅਦ ਦੱਸਿਆ ਜਾ ਰਿਹਾ, ਜੋ ਸੂਤਰਾਂ ਦੇ ਹਵਾਲੇ ਤੋਂ ਇਸ ਸਮੇਂ ਖਬਰ ਸਾਹਮਣੇ ਆਈ ਕਿ ਉਹਨਾਂ ਨੂੰ ਪੀਜੀਆਈ ਜਿਹੜਾ ਚੰਡੀਗੜ੍ਹ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਸੋ ਤਸਵੀਰਾਂ ਦੇਖ ਸਕਦੇ ਹੋ, ਇਸ ਸਮੇਂ ਦੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਆਗੂ ਦੇ ਉੱਪਰ ਗੋਲੀਆਂ ਚੱਲੀਆਂ ਨੇ। ਹਾਲਾਂਕਿ ਗੋਲੀਆਂ ਕਿਸ ਨੇ ਚਲਾਈਆਂ ਨੇ, ਹਮਲਾਵਰ ਕੌਣ ਸੀਗੇ, ਇਸ ਬਾਰੇ ਹਾਲੇ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ। ਮੌਕੇ ਤੇ ਪ੍ਰਸ਼ਾਸਨ ਪਹੁੰਚ ਰਿਹਾ ਹੈ ਤੇ ਇਸ ਪੂਰੀ ਜਿਹੜੀ ਘਟਨਾ ਦੀ ਜਾਣਕਾਰੀ ਲੈਂਦਾ ਹੈ। ਅੱਗੇ ਦੀ ਜੋ ਕਾਰਵਾਈ ਹੋਏਗੀ ਪ੍ਰਸ਼ਾਸਨ ਆਪਣੇ ਤਰੀਕੇ ਨਾਲ ਕਰੇਗਾ, ਲੇਕਿਨ ਇਸ ਸਮੇਂ ਦੀ ਵੱਡੀ ਖਬਰ ਜੋ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਆਗੂ ਨਿਤਿਨ ਨੰਦਾ ਦੇ ਉੱਪਰ ਗੋਲੀਆਂ ਚੱਲੀਆਂ ਨੇ। ਇਸ ਸਮੇਂ ਹਾਲਾਤ ਜੋ ਗੰਭੀਰ ਦੱਸੇ ਗਏ ਨੇ। ਅੱਗੇ ਸ਼੍ਰੀ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ 'ਚ ਐਡਮਿਟ ਕਰਵਾਇਆ ਗਿਆ ਸੀਗਾ, ਲੇਕਿਨ ਹੁਣ ਦੱਸਿਆ ਜਾ ਰਿਹਾ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ ਕਿ ਇਸ ਸਮੇਂ ਹੁਣ ਉਹਨਾਂ ਨੂੰ ਚੰਡੀਗੜ੍ਹ ਜਿਹੜਾ ਉਹ ਰੈਫਰ ਕਰ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਹੀ ਉੱਥੇ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਕਿ ਵਿਆਹ ਸਮਾਗਮ ਸੀਗਾ। ਵਿਆਹ ਸਮਾਗਮ ਦੌਰਾਨ ਨਿਤਿਨ ਨੰਦਾ ਦੇ ਉੱਪਰ ਜਿਹੜੀਆਂ ਉਹ ਗੋਲੀਆਂ ਚੱਲਦੀਆਂ ਨੇ ਤੇ ਉਸ ਤੋਂ ਬਾਅਦ ਹਸਪਤਾਲ ਉਹਨਾਂ ਨੂੰ ਰੈਫਰ ਕਰਵਾਇਆ ਜਾਂਦਾ। ਸੋ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ, ਕਾਰੋਬਾਰੀ ਵੀ ਰਹੇ ਨੇ, ਕਾਰੋਬਾਰੀ ਵੀ ਨੇ, ਉਸ ਦੇ ਨਾਲ ਨਾਲ ਪਹਿਲਾਂ ਦੱਸਿਆ ਜਾ ਰਿਹਾ ਕਿ ਰੂਪਨਗਰ 'ਚ ਸ਼ਿਵ ਸੈਨਾ ਦੇ ਆਗੂ ਰਹੇ ਨੇ, ਸੋ ਹੁਣ ਆਮ ਆਦਮੀ ਪਾਰਟੀ ਵਿੱਚ ਆ ਗਏ ਨੇ। ਸੋ ਦੇਖ ਸਕਦੇ ਹੋ ਤਸਵੀਰਾਂ, ਇਸ ਸਮੇਂ ਦੀ ਵੱਡੀ ਖਬਰ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ ਦੇ ਉੱਪਰ ਗੋਲੀਆਂ ਚੱਲੀਆਂ ਨੇ। ਤਸਵੀਰਾਂ ਦੇਖ ਸਕਦੇ ਹੋ।
ਗੋਲੀ ਲੱਗੀ ਹੋਈ ਆ ਤੇ ਕੀ ਇੰਜਰੀ ਕਿੰਨੀ ਕੁ ਹੈਗੀ ਹੈ, ਕੀ ਸਿਸਟਮ ਸਿਚੁਏਸ਼ਨ?
ਹਾਂਜੀ, ਸਾਡੇ ਕੋਲ ਰੀਸੈਂਟਲੀ ਹੁਣੇ ਪੇਸ਼ੈਂਟ ਆਏ ਸੀਗੇ, ਠੀਕ ਹੈ, ਹਿਸਟਰੀ ਦੇ ਰਹੀ ਸੀ ਗਨ ਸ਼ੋਟ ਦੀ, ਪਰ ਅਸੀਂ ਐਗਜ਼ਾਮਿਨ ਕਰਿਆ ਹੈ, ਠੀਕ ਹੈ। ਇੰਜਰੀ ਲੱਗ ਵੀ ਰਹੀ ਹੈ, ਪਰ ਹੁਣ ਫਰਦਰ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਅੱਗੇ ਭੇਜਿਆ ਹੈ। ਪੇਸ਼ੈਂਟ ਦੀ ਕੰਡੀਸ਼ਨ ਸਿਕ ਨਹੀਂ ਹੈ, ਸਟੇਬਲ ਹੈ, ਬਿਲਕੁਲ ਓਰੀਐਂਟਡ ਨੇ ਤੇ ਗੱਲਬਾਤ ਕਰ ਰਹੇ ਨੇ। ਬਾਕੀ ਦੇਖਦੇ ਹਾਂ ਅਗਲਾ ਟ੍ਰੀਟਮੈਂਟ ਕੀ ਹੋਏਗਾ।
ਗੋਲੀ ਲੱਗੀ ਕਿੱਥੇ ਹੈ ਡਾਕਟਰ ਸਾਹਿਬ?
ਬੈਕ ਸਾਈਡ ਆਫ ਹੈਡ, ਸਿਰ ਦੇ ਵਿੱਚ।
ਸਿਰ ਤੋਂ? ਤੇ ਗੋਲੀ ਦੀ ਨਿਸ਼ਾਨ ਹੈ ਜਾਂ ਗੋਲੀ?
ਨਿਕਲ ਗਿਆ ਕਿ
ਨਹੀਂ, ਐਦਾਂ ਦਾ ਕੋਈ ਇੰਜਰੀ ਵੂੰਡ ਨਹੀਂ ਹੈਗਾ, ਠੀਕ ਹੈ। ਐਂਟਰੀ ਵੂੰਡ ਹੈਗਾ, ਐਗਜ਼ਿਟ ਵੂੰਡ ਕੋਈ ਨਹੀਂ।
ਠੀਕ ਹੈ। ਕਿੱਥੇ ਭੇਜਿਆ ਗਿਆ ਮਰੀਜ਼ ਨੂੰ?
ਪੀਜੀਆਈ ਭੇਜਿਆ ਗਿਆ ਫਰਦਰ ਟ੍ਰੀਟਮੈਂਟ ਦੇ ਲਈ।
ਤੇ ਮੁੱਢਲੀ ਸਹਾਇਤਾ ਇੱਥੇ ਦੇ
ਦੇ ਦਿੱਤੀ ਗਈ ਹੈ, ਉਹ ਉਹਦੇ ਪੇਸ਼ੈਂਟ ਸਟੇਬਲ ਕਰਕੇ ਹੀ ਭੇਜਿਆ ਗਿਆ।
ਕਿੱਥੋਂ ਦੀ ਘਟਨਾ ਹੈ ਜੀ?
ਇਹ ਅਗੰਮਪੁਰ ਦੀ ਦੱਸਦੇ ਆ ਵੀ ਅਗੰਮਪੁਰ ਹੋਇਆ ਜਿਹੜਾ ਉੱਥੇ ਵਿਆਹ ਦੇ ਸਮਾਗਮ ਦੇ ਵਿੱਚ, ਪਰ ਹੁਣ ਉਹਨਾਂ ਨੂੰ ਰੈਫਰ ਕਰਤਾ ਨੰਦਾ ਜੀ ਨੂੰ, ਤੇ ਉਹ ਤੋਂ ਬਾਅਦ ਬਾਕੀ ਤਾਂ ਕੰਡੀਸ਼ਨ ਦਾ ਪੀਜੀ ਡਾਕਟਰ ਹੀ ਦੱਸ ਸਕਦੇ ਜੀ।
ਇਹ ਕਿਤੇ ਨਾ ਕਿਤੇ ਗੋਲੀ ਚੱਲਣ ਦੀਆਂ ਘਟਨਾ ਵੀ ਆਈਆਂ ਹੈ ਜੀ।
ਇਹ ਪਤਾ ਨਾ ਬੰਦਾ ਪਤਾ ਲੱਗਿਆ ਜਿਹਨੇ ਗੋਲੀ ਚਲਾਈ ਹੈ?
ਨਹੀਂ, ਇਹਦੇ ਬਾਰੇ ਹਾਲੇ ਮੈਨੂੰ ਕੋਈ ਜਾਣਕਾਰੀ ਨਹੀਂ, ਕਿਉਂਕਿ ਉਹ ਤਾਂ ਉਹਨਾਂ ਦੇ ਸਟੇਟਮੈਂਟ ਤੋਂ ਬਾਅਦ ਹੀ ਪਤਾ ਲੱਗਿਆ।